ਮੇਰੇ ਯਾਰੋ ਬੇਰੁਜ਼ਗਾਰੋ, ਐਵੇਂ ਨਾ ਹੌਸਲਾ ਹਾਰੋ, ਤਕੜੇ ਹੋ ਕੇ ਹੰਬਲਾ ਮਾਰੋ, ਵਕਤ ਗੁਜ਼ਰਦਾ ਜਾਵੇ ਜੀ।
Vijay Inder Singla ਜੀ, ਜੋ ਕਿ ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ, ਇਮਾਨਦਾਰ ਉਮੀਦਵਾਰ ਨੇ ਤੇ ਇਹ ਹਲਕੇ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਨਗੇ। ਲੋਕਾਂ ਨੂੰ ਇਹਨਾਂ ਤੇ ਬੜੀਆਂ ਆਸਾਂ ਹੈ। ਇਸ ਕਰਕੇ ਜੋ ਵੀ ਹੈ, ਵੱਧ ਤੋਂ ਵੱਧ ਜਿਹੜਾ ਵੋਟ ਹੈ, ਸਾਰਾ ਪਬਲਿਕ ਦਾ ਇਹ ਰੁਝਾਨ ਹੈ ਕਿ ਇਹਨਾਂ ਨੂੰ ਇਸ ਹਲਕੇ ਚੋਂ ਜਿਤਾ ਕੇ ਭੇਜਾਂਗੇ ਤਾਂ ਕਿ ਜੋ ਹਲਕੇ ਦੀ ਜਿਹੜੀ ਜੋ ਵੀ ਨੁਹਾਰ ਹੈ, ਬਦਲੀ ਜਾ ਸਕੇ।
Vijay Inder Singla ਸਾਹਿਬ, ਔਰ ਜਿਹੜੀ ਵੋਟ ਹੈ, ਇੱਕ ਇੱਕ ਵੋਟ ਤੁਹਾਨੂੰ ਜਿਹੜੀ ਆ ਅਸੀਂ ਠੋਕ ਕੇ ਪਾਵਾਂਗੇ ਔਰ ਬਟਨ ਦਬਾਵਾਂਗੇ ਔਰ ਪੰਜੇ ਦੇ ਵਿੱਚ ਜਿਤਾਵਾਂਗੇ।
ਦਿਨ ਰਾਤ ਨਹੀਂ ਹੁਣ ਬਹਿਣਾ, ਹੌਲੀ ਹੌਲੀ ਚੱਲਦੇ ਰਹਿਣਾ, ਬਹੁਤੇ ਕਾਹਲੇ ਵੀ ਨਹੀਂ ਪੈਣਾ, ਕਾਹਲੀ ਅੱਗੇ ਟੋਏ ਜੀ। ਚੁੱਭ ਗਏ ਕੰਡੇ ਜੇ ਤੜਪੇ, ਉੱਥੇ ਪੈਰ ਨੂੰ ਬਹਿ ਕੇ ਫੜ ਕੇ ਪਿੱਛੇ ਵੱਲ ਨੂੰ ਭੱਜੇ, ਡਰ ਕੇ ਸੋਹਲ ਕਿਉਂ ਇੰਨੇ ਹੋਏ ਜੀ।